ਸਰ, ਉੱਥੋਂ ਟੀ ਆਫ ਤੋਂ ਚੰਗਿਆੜਾ ਡਿੱਗਾ ਤੇ ਫਿਰ ਅੱਗ ਲੱਗੀ।
ਤੁਹਾਡੇ ਕਿੰਨਾ ਕੁ ਨੁਕਸਾਨ ਹੋਇਆ?
ਸਰ, ਸਾਡਾ ਤੇ 3-4 ਕਿੱਲੇ ਸੜੀ।
ਔਸਤਨ ਕਿੰਨੇ ਦਾ ਨੁਕਸਾਨ ਮੰਨਦੇ ਜੀ ਆਪਾਂ?
50-60 ਹਜ਼ਾਰ ਦਾ ਪ੍ਰਤੀ ਏਕੜ।
ਪ੍ਰਤੀ ਏਕੜ।
ਤੇ ਤੁਸੀਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਸੀ?
ਹਾਂਜੀ।
ਆਏ ਮੌਕੇ ਤੇ?
ਲੇਟ ਹੋ ਗਈ ਸਰ।
ਤੇ ਅੱਗ ਤੇ ਕਾਬੂ ਫਿਰ ਕਿਸ ਤਰ੍ਹਾਂ ਪਾਇਆ ਗਿਆ?
ਸਰ, ਅੱਗ ਤੇ ਫਿਰ ਬਾਰਿਸ਼ ਹੋਈ ਸੀ।
ਹੂੰ ਹੂੰ
ਉਹ ਕੁਦਰਤ ਨੇ ਮਤਲਬ ਕਿ ਫੇਰੀ ਹੋਈ, ਅੱਗ ਤੇ ਕਾਬੂ ਹੋਇਆ ਉੱਦਾਂ।
ਜੇ ਮੰਨ ਲਓ ਬਾਰਿਸ਼ ਨਾ ਹੁੰਦੀ ਫਿਰ ਤਾਂ ਬਹੁਤ ਵੱਡਾ ਨੁਕਸਾਨ।
ਹਾਂਜੀ, ਫਿਰ ਬਹੁਤ ਵੱਡਾ ਹੋ ਸਕਦਾ ਸੀ ਨੁਕਸਾਨ।
ਕੀ ਮੰਗ ਕਰਦੇ ਆ?
ਸਰ, ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਬਣਦਾ।
ਤੇ ਇਹ ਚ ਅਣਗਹਿਲੀ ਕਿਸ ਦੀ ਮੰਨਦੇ ਜੀ ਤੁਸੀਂ?
ਇਹ ਬਿਜਲੀ ਮਹਿਕਮੇ ਦੀ ਜੀ।
ਤੇ ਇਹ ਚ ਸਰ ਬਿਜਲੀ ਮਹਿਕਮੇ ਤੇ ਵੀ ਫਿਰ ਐਕਸ਼ਨ ਹੋਣਾ ਚਾਹੀਦਾ।
ਹਾਂਜੀ।
ਮੰਗ ਕਰਦੇ ਆ?
ਹਾਂਜੀ।
ਮਿਤੀ 26 ਤਰੀਕ ਸ਼ਾਮ ਨੂੰ 7:30 ਵਜੇ ਦੇ ਕਰੀਬ 6 ਵਜੇ ਬਿਜਲੀ ਆਈ ਆ ਤੇ ਜਦੋਂ 7:30 ਵਜੇ ਹਵਾ ਚੱਲੀ ਆ ਤੇ ਸਪਾਰਕ ਹੋਇਆ ਟੀ ਆਫ ਤੋਂ, ਉਹਦੇ ਕਰਕੇ ਮਤਲਬ ਜਿਹੜਾ ਬਣਾ ਉਹ ਅੱਗ ਹਨੇਰੀ ਇੰਨੀ ਤੇਜ਼ ਸੀ ਵੀ ਕਰੀਬ ਕਰੀਬ ਤਸਵੀਰ ਸਿੰਘ ਸਨ of Channan Singh ਦੀ 10 ਕਿੱਲੇ ਦੇ ਕਰੀਬ ਕਣਕ ਸੜ ਗਈ ਆ, ਜਿਹੜਾ ਕਿ ਬਹੁਤ ਵੱਡਾ ਨੁਕਸਾਨ ਹੈ। ਇਸ ਦੇ ਨਾਲ ਹੀ ਸੰਘੇੜਿਆਂ ਦੀ ਕੁਝ ਕਣਕ ਵੀ ਸੜੀ ਆ, ਉਹ ਵੀ ਬਹੁਤ ਮਾੜੀ ਗੱਲ ਹੋਈ ਆ। ਇਸ ਕਣਕ ਦੇ ਨਾਲ ਹੀ 5-6 ਕਿੱਲਿਆਂ ਦੇ ਕਰੀਬ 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 ਨਾੜ ਵੀ ਸੜਿਆ ਵਾ, ਜਿਹੜਾ ਕਿ ਬਹੁਤ ਤਸਵੀਰ ਸਿੰਘ ਦਾ ਜਿਹਦਾ ਕਾਰੋਬਾਰੀ ਖੇਤੀ ਤੇ ਨਿਰਭਰ ਸੀ। ਤੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਉਹਨੂੰ ਯੋਗ ਮੁਆਵਜ਼ਾ ਦੇਵੇ ਤਾਂ ਕਿ ਉਹਦੀ ਹੱਕ ਰੱਖੀ ਹੋ ਸਕੇ ਤੇ ਉਹ ਆਪਣੇ ਬੱਚਿਆਂ ਦਾ।
ਸਰ, ਅਣਗਹਿਲੀ ਕਿਸ ਦੀ ਮੰਨਦੇ ਤੁਸੀਂ ਅੱਗ ਲੱਗਣ ਦਾ ਕਾਰਨ?
ਅਸੀਂ ਇਹ ਸਮਝਦੇ ਹਾਂ ਵੀ ਇਹ ਜਿਹੜਾ ਨਾ ਟੀ ਆਫ ਹੈ, ਅਣਗਹਿਲੀ ਤੇ ਫਿਰ ਬਿਜਲੀ ਬੋਰਡ ਦੀ ਹੈ ਮੋਟੇ ਤੌਰ ਤੇ, ਜਿਹੜਾ ਆਪਣੇ ਸਾਰਾ ਕੁਝ ਵੇਖਦਾ ਜਾਂਚਦਾ ਨਹੀਂ ਉਹਨਾਂ ਦਾ, ਜੇ ਉਹ ਸਾਰਾ ਕੁਝ ਠੀਕ ਠਾਕ ਹੋਵੇ ਤੇ ਸ਼ਾਇਦ ਕਦੀ ਵੀ ਮਤਲਬ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾ ਉਹ ਨਾ ਵਾਪਰੇ।
ਔਸਤਨ ਸਰ 25-26 ਆਪਣਾ ਜਿਹੜਾ ਕੁਇੰਟਲ ਦਾ ਝਾੜ ਆ ਰਿਹਾ, ਕਿੰਨੇ ਕੁ ਦਾ ਨੁਕਸਾਨ ਤੁਸੀਂ ਮੰਨਦੇ ਜੀ?
ਹਾਂ, ਅਸੀਂ ਸਮਝਦੇ ਹਾਂ ਵੀ ਪਰ ਏਕੜ ਕਣਕ ਇਸ ਵੇਲੇ 50-55 ਹਜ਼ਾਰ ਦੀ ਨਿਕਲਦੀ ਹੈ, ਕਰੀਬ ਕਰੀਬ 50-55 ਹਜ਼ਾਰ ਦੀ ਪਰ ਏਕੜ ਕਣਕ ਨਿਕਲਦੀ ਹੈ। ਅਸੀਂ ਤਾਂ ਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤਸਵੀਰ ਸਿੰਘ ਨੂੰ ਯੋਗ ਮੁਆਵਜ਼ਾ ਜਿਹੜਾ ਵਾ ਨਾ ਉਹ ਮਿਲਣਾ ਚਾਹੀਦਾ, ਕਿਉਂਕਿ ਉਹਦਾ ਖੇਤੀ ਦਾ ਹੀ ਕਾਰੋਬਾਰ ਹੈ, ਹੋਰ ਉਹਦਾ ਕੋਈ ਕਾਰੋਬਾਰ ਨਹੀਂ। ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਸਾਰੇ ਪਿੰਡ ਵੱਲੋਂ, ਸਾਰੇ ਇਲਾਕੇ ਵੱਲੋਂ ਕਿ ਉਹਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ।
ਸਰ, ਮੰਨ ਲਓ ਜੇ ਸਰਕਾਰ ਜਾਂ ਬਿਜਲੀ ਬੋਰਡ ਇਹਨਾਂ ਦੀ ਭਰਪਾਈ ਨਹੀਂ ਕਰਦਾ, ਤੁਸੀਂ ਇੱਕ ਨੁਮਾਇੰਦੇ ਜੇ, ਕੀ ਅਗਲਾ ਐਕਸ਼ਨ ਰਹੇਗਾ ਤੁਹਾਡਾ?
ਫਿਰ ਅਸੀਂ ਸੋਚਾਂਗੇ ਕਿ ਜੇ ਸਰਕਾਰ ਸਾਡੀ ਕੋਈ ਬਾਂਹ ਨਹੀਂ ਫੜਦੀ, ਸਾਡੀ ਕੋਈ ਮਦਦ ਨਹੀਂ ਕਰਦੀ, ਫਿਰ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਫੈਸਲਾ ਕਰਕੇ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰਾਂਗੇ ਕਿ ਸਰਕਾਰ ਇਹਦਾ ਬਣਦਾ ਜਿਹੜਾ ਮੁਆਵਜ਼ਾ ਵਾ ਉਹ ਇਹਨੂੰ ਦੇਵੇ।